ਵੀ ਜਿਹੜੇ ਮਨੁੱਖ ਹਉਮੈ ਨੂੰ ਨਹੀਂ ਤਿਆਗਦੇ, ਸਤਿਗੁਰ ਮਹਾਰਾਜ ਕਹਿਣ ਲੱਗੇ ਉਹ ਮਾਲਕ ਦੇ ਦਰ ਦੇ ਉੱਤੇ ਪ੍ਰਵਾਨੇ ਨਹੀਂ ਜਾਂਦੇ। ਹੁਣ ਮਨੁੱਖਾਂ ਨੇ ਬਹੁਤ ਕੁਝ ਤਿਆਗਿਆ, ਇੱਥੋਂ ਤੱਕ ਕਿ ਮਨੁੱਖਾਂ ਨੇ ਘਰ-ਬਾਰ ਤਿਆਗ ਦਿੱਤਾ। ਤਜੇ ਗ੍ਰਿਸਤ ਭਇਆ ਬਨਵਾਸੀ, ਇੱਕ ਖਿੰਨ ਮਨੁਆ ਟਿਕੇ ਨਾ ਟਕਈਆ। ਤੇ ਇਹਨੇ ਘਰ-ਬਾਰ ਛੱਡ ਦਿੱਤਾ ਤੇ ਘਰ-ਬਾਰ ਛੱਡ ਕੇ ਬਨਵਾਸੀ, ਜੰਗਲ ਦਾ ਵਾਸੀ ਬਣ ਗਿਆ। ਪਰ ਇਹਦਾ ਮਨ ਜਿਹੜਾ ਸੀ ਨਾ, ਜਿਹਨੂੰ ਇਹਨੇ ਟਿਕਾਉਣਾ ਸੀ, ਸਤਿਗੁਰ ਕਹਿਣ ਲੱਗੇ ਉਹ ਨਹੀਂ ਟਿਕਿਆ, ਉਹ ਇੱਕ ਪਲ ਵੀ ਨਹੀਂ ਟਿਕਦਾ। ਤੇ ਖਿਆਲ ਕਰਨਾ, ਅੱਜ ਵੀ ਹਾਲਾਤ ਇਹੋ ਜਿਹੇ ਹੀ ਹੈ। ਪੁਰਾਣੇ ਸਮੇਂ ਦੇ ਵਿੱਚ ਲੋਕ ਘਰ-ਬਾਰ ਨੂੰ ਛੱਡ ਕੇ, ਗ੍ਰਸਤ ਨੂੰ ਛੱਡ ਕੇ ਜੰਗਲਾਂ, ਬੀਆਬਾਨ, ਪਹਾੜਾਂ ਦੀਆਂ ਕੰਦਰਾਂ ਵਿੱਚ ਚਲੇ ਜਾਂਦੇ ਸਨ। ਅੱਜ ਵੀ ਸਮਾਜ ਦੇ ਵਿੱਚ ਇੱਕ ਇਹੋ ਜਿਹਾ ਧੜਾ ਹੈ ਜਿਹੜਾ ਵਿਆਹ ਨਹੀਂ ਕਰਾਉਂਦਾ, ਪਰੰਤੂ ਜਦੋਂ ਵੀ ਉਹਨਾਂ ਨੂੰ ਆਪਣੀ ਗੱਦੀ ਨੂੰ ਚਲਾਉਣਾ ਹੋਵੇ ਤੇ ਫਿਰ ਮੋਹ ਦੀ ਪਕੜ ਫਿਰ ਪੈਦਾ ਹੁੰਦੀ ਹੈ। ਫਿਰ ਚਾਹੁੰਦੇ ਨੇ ਕਿ ਗ੍ਰਸਤੀ ਆਪਣਾ ਪੁੱਤ ਸਾਨੂੰ ਅਰਪਣ ਕਰ ਦੇਵੇ ਤਾਂ ਜੋ ਸਾਡੀ ਉਹ ਗੱਦੀ ਚੱਲਦੀ ਰਹੇ, ਸਾਡਾ ਕੋਈ ਨਾਂ ਲੈਣ ਵਾਲਾ ਰਹੇ, ਸਾਡੇ ਜਾਣ ਤੋਂ ਬਾਅਦ ਸਾਡੀ ਬਰਸੀ ਮਨਾਉਣ ਵਾਲਾ ਕੋਈ ਹੋਵੇ, ਉਹ ਮਾਣ ਵਾਲੀ, ਉਹ ਪ੍ਰਤਿਸ਼ਠਾ ਵਾਲੀ ਕੋਈ ਸਾਡੀ ਗੱਲ ਕਰਦਾ ਰਹੇ। ਉਹ ਪਕੜ ਫਿਰ ਵੀ ਨਾ ਗਈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਹ ਪਕੜ ਜਾਣੀ ਵੀ ਬੜੀ ਔਖੀ ਹੈ। ਤੇ ਹੁਣ ਮਨੁੱਖ ਨੇ ਜਦੋਂ ਇਹ ਕੰਮ ਕੀਤਾ, ਗ੍ਰਸਤ ਨੂੰ ਛੱਡ ਦਿੱਤਾ, ਪਰ ਅੰਦਰਲੀ ਉਹ ਤਿਆਗ ਦੀ ਭਾਵਨਾ ਉਹ ਬਣ ਨਾ ਸਕੀ। ਸਤਿਗੁਰ ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਪੂਅਰ ਤਾਪ ਗੇਰੀ ਕਾ ਬਸਤਰਾ, ਅਪਦਾ ਤੇ ਮਾਰਿਆ ਗ੍ਰਹਿ ਤੇ ਨਸਤਾ, ਦੇਸ਼ ਛੋੜ ਪਰਦੇਸੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਿ ਅਪਦਾ ਤੇ ਮਾਰਿਆ, ਕਿਉਂਕਿ ਜਦੋਂ ਵੀ ਮਨੁੱਖ ਘਰ-ਬਾਰ ਵਿੱਚ ਰਹਿੰਦਾ ਹੈ, ਪਰਿਵਾਰ ਨੂੰ ਪਾਲਣਾ ਪੈਂਦਾ ਹੈ, ਮੁਸੀਬਤਾਂ ਆਉਂਦੀਆਂ ਨੇ, ਤੇ ਉਸ ਮੁਸੀਬਤਾਂ ਨੂੰ ਉਹ ਟਾਕਰਾ ਨਾ ਕਰ ਸਕਿਆ। ਅਪਦਾ ਤੇ ਮਾਰਿਆ ਗ੍ਰਹਿ ਤੇ ਨਸਤਾ, ਘਰ ਨੂੰ ਛੱਡ ਕੇ ਚਲਾ ਗਿਆ, ਗੇਰੂ ਰੰਗ ਦੇ ਕੱਪੜੇ ਜਿਹੜੇ ਸਨ ਉਹ ਪਾ ਲਏ। ਸਤਿਗੁਰ ਮਹਾਰਾਜ ਕਹਿੰਦੇ ਨੇ ਦੇਸ਼ ਛੋੜ, ਘਰ-ਬਾਰ ਛੱਡ ਦਿੱਤਾ ਆਪਣਾ ਦੇਸ਼, ਪਰਦੇਸੇ ਧਾਇਆ, ਜੰਗਲਾਂ ਵਿੱਚ ਚਲਾ ਗਿਆ, ਪਰਦੇਸ ਬਣ ਗਿਆ, ਪਰਦੇਸੀ ਬਣ ਗਿਆ। ਪਰ ਸਤਿਗੁਰ ਮਹਾਰਾਜ ਕਹਿਣ ਲੱਗੇ ਪੰਜ ਚੰਡਾਲ, ਪੰਜ ਵਿਕਾਰ ਜਿਹੜੇ ਸੀ ਨਾ, ਉਹ ਆਪਣੇ ਨਾਲ ਹੀ ਚੁੱਕੀ ਫਿਰਦਾ ਏ, ਉਹਨਾਂ ਨੂੰ ਨਹੀਂ ਛੱਡਿਆ। ਅਸਲ ਦੇ ਵਿੱਚ ਪੰਜ ਵਿਕਾਰਾਂ ਨੂੰ ਛੱਡਣਾ ਸੀ।
ਪਰ ਇਹ ਉਲਟ ਕਰ ਬੈਠਾ। ਜਿਸ ਚੀਜ਼ ਨੂੰ ਤਿਆਗਣਾ ਸੀ ਉਹਨੂੰ ਤਿਆਗ ਨਾ ਸਕਿਆ, ਔਰ ਜਿਹੜੀ ਚੀਜ਼ ਨੂੰ ਨਹੀਂ ਤਿਆਗਣਾ ਸੀ ਉਹਨੂੰ ਤਿਆਗ ਦਿੱਤਾ। ਘਰ-ਬਾਰ ਨਹੀਂ ਛੱਡਣਾ ਸੀ, ਘਰ-ਬਾਰ ਛੱਡ ਦਿੱਤਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਚੰਡਾਲ ਨੂੰ ਛੱਡਣਾ ਸੀ, ਉਹ ਇਹ ਛੱਡ ਨਾ ਸਕਿਆ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਸ ਤਰ੍ਹਾਂ ਇਹ ਜ਼ਿੰਦਗੀ ਜਿਉਣ ਲੱਗ ਪਿਆ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਸ਼ਮੀਰ ਵਾਲੀ ਪਾਸੇ ਨੂੰ ਗਏ, ਤੇ ਅੱਜ ਵੀ ਪਾਕਿਸਤਾਨ ਦੇ ਵਿੱਚ ਇੱਕ ਗੁਜਰਾਤ ਹੈ, ਇੱਕ ਹਿੰਦੁਸਤਾਨ ਦੇ ਵਿੱਚ ਗੁਜਰਾਤ ਹੈ, ਇੱਕ ਉਧਰਲੇ ਪਾਸੇ ਗੁਜਰਾਤ ਹੈ ਪਾਕਿਸਤਾਨ ਦੇ ਵਿੱਚ ਵੀ। ਉਸ ਸਥਾਨ ਦੇ ਵਿੱਚ ਸ਼ਾਹ ਦੌਲਾ ਇੱਕ ਪੁੱਗਿਆ ਹੋਇਆ ਫਕੀਰ, ਬੜਾ ਰੰਗ ਰਤੜਾ ਫਕੀਰ ਹੈ, ਉਹਦਾ ਅੱਗੇ ਚੇਲਾ ਹੈ ਜਹਾਂਗੀਰ। ਉਹਨੇ ਵੇਖਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲ ਕਿ ਸਤਿਗੁਰੂ ਮਹਾਰਾਜ ਦੇ ਨਾਲ ਤੇ ਬਹੁਤ ਸਾਰੇ ਸਿਪਾਹੀ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਇਹਨਾਂ ਦੇ ਨਾਲ ਪੁੱਤਰ ਵੀ ਨੇ, ਤੇ ਗੁਰੂ ਦੇ ਚਰਨਾਂ ਦੇ ਵਿੱਚ ਤੇ ਮਾਇਆ ਵੀ ਲੋਕ ਬੜੀ ਅਰਪਣ ਕਰਦੇ ਨੇ। ਉਹ ਜਹਾਂਗੀਰ ਜਿਹੜਾ ਸੀ ਨਾ, ਸ਼ਾਹ ਦੌਲਾ ਦਾ ਚੇਲਾ, ਇੱਕ ਜਹਾਂਗੀਰ ਬਾਦਸ਼ਾਹ ਹੋਇਆ, ਉਹ ਬਾਦਸ਼ਾਹ ਨਹੀਂ, ਇਹ ਸ਼ਾਹ ਦੌਲਾ ਦਾ ਚੇਲਾ ਸੀ ਜਹਾਂਗੀਰ। ਇਸ ਨੇ ਸਵਾਲ ਕੀਤਾ, ਹਿੰਦੂ ਕਿਆ ਤੇ ਪੀਰ ਕਿਆ, ਔਰਤ ਕਿਆ ਤੇ ਫਕੀਰ ਕਿਆ, ਦੌਲਤ ਕਿਆ ਤੇ ਤਿਆਗ ਕਿਆ, ਲੜਕਾ ਕਿਆ ਤੇ ਬੈਰਾਗ ਕਿਆ। ਇਹਨੇ ਸਵਾਲ ਕੀਤਾ ਸਤਿਗੁਰੂ ਮਹਾਰਾਜ ਜੀ ਦੇ ਅੱਗੇ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਦਾ ਉੱਤਰ ਦਿੱਤਾ। ਕਹਿਣ ਲੱਗੇ, ਮੀਰੀ ਰੱਬ ਦਾ ਦਾਨ, ਔਰਤ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਔਰਤ ਜਿਹੜੀ ਆ ਉਹ ਈਮਾਨ ਹੈ। ਅੱਜ ਵੀ ਆਪਾਂ ਵੇਖਦੇ ਹਾਂ, ਸਿਆਣੇ ਮਨੁੱਖ ਕਹਿੰਦੇ ਨੇ ਵੀ ਘਰ ਦੇ ਵਿੱਚ ਬੇਟੀ ਹੋਣੀ ਚਾਹੀਦੀ ਆ। ਘਰ ਦੇ ਵਿੱਚ ਸਾਰੇ ਹੀ ਬੇਟੇ ਹੋਣ ਨਾ, ਤੇ ਕਈ ਵਾਰ ਮਨੁੱਖ ਉੱਠਣ ਬੈਠਣ ਦਾ ਸਲੀਕਾ ਭੁੱਲ ਜਾਂਦਾ ਏ। ਬੇਟੀ ਹੋਣੀ ਚਾਹੀਦੀ ਹੈ ਤਾਂ ਜੋ ਮਨੁੱਖ ਆਪਣਾ ਉੱਠਣ ਬੈਠਣ ਦਾ ਸਲੀਕਾ ਯਾਦ ਰੱਖੇ। ਤੇ ਸਤਿਗੁਰ ਕਹਿੰਦੇ ਨੇ ਵੀ ਔਰਤ ਜਿਹੜੀ ਆ ਉਹ ਈਮਾਨ ਹੈ, ਪੁੱਤਰ ਜਿਹੜਾ ਉਹ ਨਿਸ਼ਾਨ ਹੈ, ਦੌਲਤ ਗੁਜਰਾਨ ਵਾ, ਇਹਨੂੰ ਸਾਂਭਣਾ ਨਹੀਂ, ਗੁਜਰਾਨ ਵਾਸਤੇ ਵਰਤਣਾ ਹੈ। ਔਰ ਸਤਿਗੁਰ ਨੇ ਕਿਤੇ ਵੀ ਬਾਣੀ ਦੇ ਵਿੱਚ ਇਹ ਨਹੀਂ ਕਿਹਾ ਵੀ ਤੁਸੀਂ ਕਿਰਤ ਨਾ ਕਰੋ। ਸਤਿਗੁਰ ਕਹਿਣ ਲੱਗੇ, ਕਿਰਤ ਕਰਕੇ ਦੌਲਤ ਇਕੱਠੀ ਕਰੋ, ਤੁਹਾਡੀ ਗੁਜਰਾਨ ਵਾਸਤੇ ਕੰਮ ਆਏਗੀ। ਪਰ ਨਾਲ ਸਤਿਗੁਰ ਨੇ ਇਹ ਵੀ ਕਹਿ ਦਿੱਤਾ ਵੀ ਜੇ ਪਾਪਾਂ ਦੇ ਨਾਲ ਕਮਾਵੋਗੇ ਤੇ ਫਿਰ ਇਹ ਤੁਹਾਡੇ ਕਿਸੇ ਕੰਮ ਦੀ ਨਹੀਂ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਵਿਗਾੜ ਪੈਦਾ ਕਰੇਗੀ। ਕਿਰਤ ਕਰਕੇ ਦੌਲਤ ਇਕੱਠੀ ਕਰ, ਤੇਰੇ ਕੰਮ ਆਏਗੀ, ਗੁਜ਼ਰਾਨ ਵਾਸਤੇ ਆਏਗੀ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਦੌਲਤ ਗੁਜਰਾਨ ਫਕੀਰ ਨਾ ਹਿੰਦੂ ਨਾ ਮੁਸਲਮਾਨ। ਫਕੀਰ ਦਾ ਕੋਈ ਧਰਮ ਹਿੰਦੂ ਜਾਂ ਮੁਸਲਮਾਨ ਕਹਿਣ ਦੇ ਨਾਲ ਨਹੀਂ ਬਣਦਾ, ਉਹਦਾ ਧਰਮ ਇਨਸਾਨੀਅਤ ਹੈ। ਸਤਿਗੁਰੂ ਮਹਾਰਾਜ ਨੇ ਸ਼ਾਹ ਦੌਲਾ, ਉਹਦਾ ਜਿਹੜਾ ਚੇਲਾ ਸੀ ਜਹਾਂਗੀਰ, ਉਹਦੀ ਨਿਸ਼ਚਾ ਕਰਾ ਦਿੱਤੀ, ਉਹ ਗੁਰੂ ਕਾ ਸਿੱਖ ਬਣ ਗਿਆ।